ਸਾਡੇ ਬਚਨ ਨੇ, ਸਾਡੀ ਬਾਣੀ ਹੈ। ਇਹ ਜਿਸ ਦੀ ਕਥਾ ਵਿਚਾਰ ਇੱਥੇ ਨਿਰੰਤਰ ਬੰਗਲਾ ਸਾਹਿਬ ਤੋਂ ਚੱਲਦੀ ਹੈ, ਭਾਵੇਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਦਸਮ ਗ੍ਰੰਥ ਹੈ, ਸਰਬ ਲੋਹ ਹੈ, ਭਾਈ ਗੁਰਦਾਸ ਦੀ ਬਾਣੀ ਹੈ, ਭਾਈ ਨੰਦ ਲਾਲ ਦੀ ਬਾਣੀ ਹੈ। ਇਹ ਰੱਬ ਦੇ ਬੋਲ ਨੇ, ਸਾਡੇ ਆਮ ਇਹ ਦੁਨਿਆਵੀ ਬਚਨ ਨਹੀਂ, ਅਜਾਈਂ ਬੋਲੇ ਹੋਏ ਸਾਡੇ ਵਾਂਗ ਇਹ ਬੋਲ ਨਹੀਂ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਇਹ ਜਿਹੜੀ ਬਾਣੀ ਹੈ, ਭਾਸ਼ਾ ਹੈ, ਸ਼ਬਦ ਹੈ, ਇਹ ਪ੍ਰਭੂ ਦੀ ਸੁਭਾਖਿਆ ਹੈ, ਸ਼ੁਭ ਬਾਣੀ ਹੈ, ਪ੍ਰਭੂ ਦੇ ਸ਼ੁਭ ਬੋਲ ਨੇ, ਤਾਂ ਅਸੀਂ ਇਹਨੂੰ ਮੱਥਾ ਟੇਕਦੇ ਹਾਂ। ਇਹ ਪ੍ਰਭੂ ਦੇ ਬੋਲੇ ਹੋਏ ਬੋਲ ਨੇ। ਦੁਨੀਆ ਤੇ ਆਏ ਕਿਵੇਂ ਨੇ? ਇਹ ਬੋਲ ਦੁਨੀਆ ਤੇ ਆਏ ਕਿਵੇਂ ਨੇ? ਕਹਿੰਦੇ ਜੀ ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣਹੁ ਗੁਰ ਸਿੱਖੋ। ਸਤਿਗੁਰਾਂ ਦੀ ਬਾਣੀ ਨੂੰ ਤ੍ਰੈ ਕਾਲ ਸੱਚ ਸਮਝਿਓ, ਪਿੱਛੇ ਵੀ ਅੱਜ ਵੀ ਤੇ ਅਗਾਂਹ ਵੀ ਸੱਚ ਸਰੂਪ ਹੈ। ਕਿਉਂ ਇਸ ਨੂੰ ਸੱਚ ਸਮਝੀਏ? ਕਹਿੰਦੇ ਜੀ ਹਰ ਕਰਤਾ ਆਪ ਮੂੰਹੋਂ ਕਢਾਏ, ਕਿਉਂਕਿ ਸਤਿਗੁਰਾਂ ਦੇ ਮੁਖਾਰ ਬਿੰਦ ਤੋਂ ਕਰਤੇ ਪੁਰਖ ਨੇ ਇਹ ਆਪ ਬਾਣੀ ਕਢਵਾਈ ਹੈ। ਆਪ ਹੁਕਮ ਕਰਕੇ ਉਹਨਾਂ ਨੂੰ ਬਾਣੀ ਉਚਾਰਨ ਕੀਤੀ ਹੈ। ਆਈ ਕਿਵੇਂ ਹੈ ਦੁਨੀਆ ਦੇ ਉੱਤੇ? ਹੁਣ ਬਾਣੀ ਪਰਮਾਤਮਾ ਦੀ ਹੈ, ਬੋਲ ਪਰਮਾਤਮਾ ਦੇ ਨੇ, ਕਿਵੇਂ ਆਏ ਨੇ? ਆਪ ਨਰਾਇਣ ਕਲਾਧਾਰ ਜਗ ਮਹਿ ਪਰਵਰਿਓ। ਜਦੋਂ ਉਹ ਪਰਮਾਤਮਾ ਨੇ ਗੁਰੂ ਨਾਨਕ ਸਰੂਪ ਹੋ ਕੇ ਇਸ ਦੁਨੀਆ ਤੇ ਆਉਣਾ ਕੀਤਾ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਕੁੱਲ ਕਾਇਨਾਤ ਦੇ ਜੋਤ ਸਰੂਪ ਪਰਮਾਤਮਾ ਨੇ ਨਿਰੰਕਾਰ ਆਕਾਰ ਆਕਾਰ ਧਾਰਿਆ ਹੈ, ਗੁਰੂ ਨਾਨਕ ਦੇ ਰੂਪ ਵਿੱਚ ਆਕਾਰ ਧਾਰਿਆ ਔਰ ਇਸ ਬਾਣੀ ਨੂੰ ਇੱਥੇ ਲੈ ਕੇ ਆਏ ਨੇ। ਹੁਣ ਰੱਬ ਦੇ ਬੋਲ ਰੱਬ ਹੀ ਲੈ ਕੇ ਆ ਸਕਦਾ, ਸਾਡੇ ਮੂੰਹੋਂ ਤੇ ਰੱਬ ਦੇ ਬੋਲ ਨਿਕਲਣੇ ਨਹੀਂ, ਸਾਡੇ ਮੂੰਹੋਂ ਤੇ ਸਾਡੀਆਂ ਹੀ ਗੱਪਾਂ, ਸਾਡੇ ਹੀ ਬਚਨ ਨਿਕਲਣੇ ਨੇ। ਰੱਬ ਦੇ ਬੋਲ ਸਨ, ਰੱਬ ਨੇ ਦੁਨੀਆ ਤੇ ਲੈ ਕੇ ਆਉਣਾ ਸੀ। ਤੇ ਗੁਰੂ ਨਾਨਕ ਨੂੰ ਪੁੱਛਿਓ ਵੀ ਵਾਕਿਆ ਹੀ ਤੂੰ ਰੱਬ ਦੇ ਬੋਲ ਲੈ ਕੇ ਆਉਣ ਵਾਲਾ ਖੁਦ ਖੁਦਾ ਹੈ?
ਇਹ ਲਾਲੋ ਨੇ ਵੀ ਪੁੱਛਿਆ ਸੀ ਤੇ ਬਾਪੂ ਨੇ ਫਿਰ ਜਵਾਬ ਕੀ ਦਿੱਤਾ ਸੀ? ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਕਹਿੰਦੇ ਹਾਂ ਲਾਲੋ, ਮੈਂ ਹੀ ਉਹਦੀ ਬਾਣੀ, ਉਹਦੇ ਬਚਨ ਦੁਨੀਆ ਤੇ ਲੈ ਕੇ ਆਇਆ। ਰੱਬ ਦੇ ਬੋਲ ਨੇ, ਰੱਬ ਹੀ ਦੁਨੀਆ ਤੇ ਲੈ ਕੇ ਆਇਆ, ਤਾਂ ਸਿਰ ਝੁਕਾਉਣੇ ਆ ਇਹਦੇ ਅੱਗੇ। ਇਹੀ ਗੱਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਤੋਂ ਤੁਸੀਂ ਪੁੱਛੋ। ਤਿਲੰਗ ਰਾਗ ਵਿੱਚ ਗੁਰੂ ਨਾਨਕ ਸਾਹਿਬ ਨੇ ਤੇ ਕਹਿ ਦਿੱਤਾ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਤੇ ਕਲਗੀਧਰ ਪਾਤਸ਼ਾਹ ਤੋਂ ਸਿੱਖਾਂ ਨੇ ਪੁੱਛਿਆ, ਜੀ ਜੋ ਤੁਹਾਡੇ ਬੋਲ ਨੇ ਇਹ ਤੁਹਾਡੇ ਨੇ? ਤੇ ਨਿਮਰਤਾ ਵਿੱਚ ਆ ਕੇ ਬਚਿੱਤਰ ਨਾਟਕ ਦਾ ਇਹ ਬਚਨ ਹੈ, ਕਬਿਓ ਬਾਚ ਕਬ ਬਾਚ ਦੋਹਰਾ, ਜੋ ਨਿਜ ਪ੍ਰਭ ਮੋਹ ਸੋ ਕਹਾ, ਸੋ ਕਹਿ ਹੋ ਜਗ ਮਾਹੇ, ਜੋ ਤੇ ਪ੍ਰਭ ਕੋ ਧਿਆਏ ਹੈ ਅੰਤ ਸੁਰਗ ਕੋ ਜਾਹੇ। ਕਹਿੰਦੇ ਜੋ ਨਿਜ ਪ੍ਰਭ ਮੋਹ ਸੋ ਕਹਾ, ਸੋ ਕਹਿ ਹੋ ਜਗ ਮਾਹੇ। ਜੋ ਪ੍ਰਭੂ ਨੇ ਆਖਿਆ ਤੁਹਾਨੂੰ ਕਹਿ ਰਿਹਾ ਮੈਂ। ਹੁਣ ਗੁਰੂ ਨਾਨਕ ਨੇ ਜਾਂ ਗੁਰੂ ਗੋਬਿੰਦ ਸਿੰਘ ਨੇ ਕਹਿੰਦੇ ਸਾਡੇ ਬਚਨ ਨਹੀਂ, ਇਹ ਤੇ ਅਕਾਲ ਦੇ ਬਚਨ ਨੇ। ਹੁਣ ਆਦਿ ਗ੍ਰੰਥ ਦੀ ਵਿਆਖਿਆ ਕਰ ਲਓ ਜਾਂ ਦਸਮ ਗ੍ਰੰਥ ਦੀ ਕਰ ਲਓ, ਇਹ ਬਾਣੀ ਪ੍ਰਮਾਤਮਾ ਦੀ ਹੈ। ਬਾਣੀ ਵਿੱਚ ਸਾਫ਼ ਲਿਖਿਆ ਹੈ ਬਾਣੀ ਗੁਰੂ, ਜਿਹੜੇ ਦਸਮ ਤੇ ਸ਼ੰਕਾ ਕਰਦੇ ਧਿਆਨ ਦਿਓ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਵੀ ਜਿਹੜੀ ਗੁਰੂ ਦੇ ਮੁਖਾਰ ਬਿੰਦ ਤੋਂ ਸੁਭਾਖਿਆ ਹੋਈ ਹੈ ਉਹ ਬਾਣੀ ਹੈ। ਜੇ ਗੁਰੂ ਨਾਨਕ ਤੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਮੁਖਾਰ ਬਿੰਦ ਤੋਂ ਨਿਕਲੇ ਬਚਨ ਬਾਣੀ ਨੇ। ਕਿਉਂ ਬਾਣੀ ਨੇ? ਕਿਉਂਕਿ ਉਹ ਗੁਰੂ ਨੇ, ਤੇ ਗੁਰੂ ਦੇ ਜੋ ਜ਼ੁਬਾਨ ਤੋਂ ਨਿਕਲੇ ਆਏ ਉਹ ਬਾਣੀ ਹੈ। ਤੇ ਫਿਰ ਕਲਗੀਧਰ ਦੀ ਬਾਣੀ ਤੋਂ ਮੁਨਕਰ ਕਿਵੇਂ ਹੋ ਸਕਦੇ ਜੇ? ਉਹ ਵੀ ਤੇ ਸਾਡਾ ਦਸਵਾਂ ਗੁਰੂ ਹੈ। ਜੇ ਉਹਦੀ ਬਾਣੀ ਨੂੰ ਨਹੀਂ ਮੰਨਦੇ ਤੇ ਫਿਰ ਇਹ ਵੀ ਨਾ ਮੰਨੋ ਵੀ ਉਹ ਸਾਡਾ ਗੁਰੂ ਹੈ। ਤੇ ਜੇ ਉਹਨੂੰ ਗੁਰੂ ਮੰਨਦੇ ਜੇ ਤੇ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਬਾਣੀ ਗੁਰੂ, ਗੁਰੂ ਹੈ ਬਾਣੀ। ਥੋੜਾ ਸਮਝਿਆ ਕਰੋ ਇਸ ਵਿਸ਼ੇ ਨੂੰ। ਵੈਸੇ ਤੇ ਇੱਕ ਮੈਜੋਰਟੀ ਹੁੰਦੀ, ਇੱਕ ਮਾਈਨੋਰਟੀ ਹੁੰਦੀ ਹੈ। ਜਿਹੜੇ ਤੇ ਦਸਮ ਬਾਣੀ ਦਾ ਪ੍ਰਚਾਰ ਕਰਦੇ ਤੇ ਕਰਵਾਉਂਦੇ ਸਨ, ਉਹਨਾਂ ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਫਿਰ ਪੰਜਾਂ ਸਾਲਾਂ ਲਈ ਸੇਵਾ ਦੇ ਦਿੱਤੀ ਹੈ। ਮੈਜੋਰਟੀ ਜਿੱਤ ਗਈ ਤੇ ਮਾਈਨੋਰਟੀ ਹਾਰ ਗਈ। ਹਾਰਿਆ ਕੌਣ ਹੈ? ਜਿਹੜਾ ਦਸਮ ਬਾਣੀ ਦੇ ਉਲਟ ਚੱਲਦਾ ਸੀ।
ਐਵੇਂ ਤਰਕ ਕਰਨ ਦੀ ਲੋੜ ਨਹੀਂ, ਤਰਕ ਹਾਰਿਆ ਏ, ਸ਼ਰਧਾ ਜਿੱਤੀ ਹੈ। ਦਸਮ ਗ੍ਰੰਥ ਦੀ ਕਥਾ ਕਰਨ ਤੇ ਕਰਵਾਉਣ ਵਾਲਿਆਂ ਨੂੰ ਫਿਰ ਸੇਵਾ ਦਿੱਤੀ ਹੈ ਗੁਰੂ ਹਰਕ੍ਰਿਸ਼ਨ ਨੇ ਦਰ ਦੀ। ਤਰਕ ਕਰਨ ਵਾਲੇ ਅੱਜ ਖੁਰਾ ਖੋਜ ਮਿਟਾ ਬੈਠੇ ਨੇ। ਅਗਾਂਹ ਵੀ ਖਿਆਲ ਰੱਖਿਓ, ਗੁਰੂ ਦੀ ਬਾਣੀ ਤੇ ਤਰਕ ਕਰਨ ਵਾਲਾ ਗੁਰੂ ਦਾ ਵੈਰੀ ਹੈ, ਤੇ ਗੁਰੂ ਦੇ ਅੱਗੇ ਮੱਥਾ ਹੀ ਝੁਕਾਇਆ ਜਾ ਸਕਦਾ, ਮੱਥਾ ਲਾਇਆ ਨਹੀਂ ਜਾ ਸਕਦਾ। ਰੱਬ ਦਾ ਵਾਸਤਾ ਹੀ ਇਸ ਵਿਸ਼ੇ ਨੂੰ ਸਮਝ ਲਾ ਚੰਗੀ ਤਰ੍ਹਾਂ। ਮੱਥਾ ਲਾਉਣ ਵਾਲੇ ਗਰਕ ਜਾਂਦੇ ਨੇ, ਮੱਥਾ ਝੁਕਾਉਣ ਵਾਲੇ ਤਰ ਜਾਂਦੇ ਨੇ, ਬਰਕਤਾਂ ਲੈ ਜਾਂਦੇ ਨੇ। ਤੇ ਵਿਸ਼ਾ ਰਿਹਾ ਹੀ ਨਹੀਂ, ਹੁਣ ਤੇ ਮੈਜੋਰਟੀ ਹੈ। ਦਸਮ ਬਾਪੂ ਦੀ ਬਾਣੀ, ਸਾਡੇ ਬਾਪੂ ਦੀ ਬਾਣੀ, ਜਿਹੜਾ ਪੜ੍ਹੇਗਾ ਪੜ੍ਹਾਵੇਗਾ ਉਹਦੀ ਸਦਾ ਜੈ ਜੈਕਾਰ ਰਵੇਗੀ। ਔਰ ਹੋਈ ਵੀ ਹੈ, ਦਿੱਲੀ ਦੇ ਸੰਗਤਾਂ ਨੇ ਕੀਤੀ ਵੀ ਹੈ। ਦਸਾਂ ਪਾਤਸ਼ਾਹੀਆਂ ਦੀ ਬਾਣੀ ਬਾਣੀ ਹੈ। ਜੋ ਗੁਰੂ ਨਾਨਕ ਕਹਿ ਰਹੇ ਨੇ ਉਹ ਕਲਗੀਧਰ ਕਹਿ ਰਹੇ ਨੇ। ਹੁਣ ਤੁਸੀਂ ਆਖੋਗੇ ਆਈ ਕੀ ਕਰਨਾ, ਇਹ ਬਾਣੀ ਕਿਉਂ ਆਈ ਹੈ, ਬਾਣੀ ਦੀ ਲੋੜ ਕੀ ਪੈ ਗਈ? ਇਹਨੂੰ ਥੋੜਾ ਜਿਹਾ ਹੋਰ ਮੈਂ ਕਲੀਅਰ ਕਰ ਦਵਾਂ। ਇਹ ਉਸ ਅਕਾਲ ਦੀ ਬਾਣੀ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਧੁਰ ਕੀ ਬਾਣੀ ਆਈ, ਧੁਰੋਂ ਆਈ ਹੈ। ਦਸ ਪਾਤਸ਼ਾਹੀਆਂ ਇਹਨੂੰ ਲੈ ਕੇ ਆਈਆਂ ਨੇ, ਦਸ ਚੋਲੇ ਇਸ ਨੂੰ ਲੈ ਕੇ ਆਏ ਨੇ। ਜੀ ਕਾਹਦੇ ਲਈ ਲਿਆਏ ਜੇ? ਜਿਨ ਸਗਲੀ ਚਿੰਤ ਮਿਟਾਈ, ਕਿਉਂਕਿ ਸਾਡੇ ਤਨ ਤੇ ਮਨ ਨੂੰ ਬੜੇ ਰੋਗ ਨੇ, ਤੇ ਜਿਵੇਂ ਲੱਗੀ ਹੋਈ ਅੱਗ ਤੇ ਕਿਤੇ ਵਰਖਾ ਹੋ ਜਾਵੇ ਤੇ ਐਨ ਧਰਤੀ ਸ਼ਾਂਤ ਹੋ ਜਾਂਦੀ ਹੈ। ਇਹ ਆਸਾਵਾਂ ਦੀ ਅੱਗ, ਇਹ ਤ੍ਰਿਸ਼ਨਾ ਦੀ ਅੱਗ, ਇਹ ਦੁੱਖਾਂ ਦੀ ਅੱਗ ਦੇ ਉੱਤੇ ਪਾਣੀ ਬਣ ਕੇ, ਅੰਮ੍ਰਿਤ ਬਣ ਕੇ ਵਰਸਦੀ ਹੈ ਜਿਹੜਾ ਇਸ ਨੂੰ ਸੁਣਦਾ ਤੇ ਪੜ੍ਹਦਾ ਹੈ। ਇਹ ਮਲਮ ਦਾ ਕੰਮ ਕਰਦੀ ਹੈ। ਸਾਡੀਆਂ ਚਿੰਤਾਵਾਂ ਦੇ ਖਾਤਮੇ ਲਈ ਇਹ ਬਾਣੀ, ਸਾਡੀਆਂ ਪਰੇਸ਼ਾਨੀਆਂ, ਸਾਡੇ ਦੁੱਖਾਂ ਕਲੇਸ਼ਾਂ ਨੂੰ ਕੱਟਣ ਦੇ ਲਈ ਇਹ ਬਾਪੂ ਬਾਣੀ ਲੈ ਕੇ ਆਇਆ। ਧੁਰ ਕੀ ਬਾਣੀ ਆਈ, ਇੱਥੋਂ ਨਹੀਂ ਆਈ ਕਿਤੇੋਂ, ਕਿਸੇ ਕਵੀ ਨੇ ਨਹੀਂ ਲਿਖੀ ਵੀ ਕਲਮ ਫੜ ਕੇ ਤੇ ਇਕਾਂਤ 'ਚ ਬਹਿ ਕੇ ਚਾਰ ਗੱਪਾਂ ਲਿਖ ਦਿੱਤੀਆਂ, ਨਹੀਂ, ਧੁਰੋਂ ਆਈ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਔਰ ਹਰ ਪ੍ਰਕਾਰ ਦੀ ਚਿੰਤਾ ਨੂੰ ਮਿਟਾਵਣੇ ਲਈ ਆਈ ਹੈ। ਆਪੋ ਆਪਣੀਆਂ ਸਾਨੂੰ ਚਿੰਤਾਵਾਂ ਨੇ, ਕਈ ਪ੍ਰਕਾਰ ਦੇ ਸਾਨੂੰ ਦੁੱਖ ਨੇ, ਬੇਅੰਤ ਦੁੱਖ ਨੇ, ਬੇਅੰਤ ਚਿੰਤਾਵਾਂ ਨੇ। ਬਾਲਣ ਜਿੰਨਾ ਮਰਜ਼ੀ ਇਕੱਠਾ ਹੋਵੇ, ਜਿਵੇਂ ਅੱਗ ਦਾ ਇੱਕ ਚੰਗਿਆੜਾ ਸਾੜ ਕੇ ਸੁਆਹ ਕਰ ਦਿੰਦਾ ਹੈ। ਤਿਨ ਸਗਲੀ ਚਿੰਤ ਮਿਟਾਈ, ਤੈਨੂੰ ਲੱਖਾਂ ਚਿੰਤਾਵਾਂ ਹੋਣ, ਕਿਤੇ ਗੁਰੂ ਹਰਕ੍ਰਿਸ਼ਨ ਦੇ ਦਰ ਤੇ ਆ ਕੇ ਬਾਣੀ ਪੜ੍ਹਿਆ ਕਰ, ਸੁਣਿਆ ਕਰ, ਤੇਰੀਆਂ ਚਿੰਤਾਵਾਂ ਨੂੰ ਸਾੜ ਕੇ ਸੁਆਹ ਕਰ ਦਵੇਗੀ।
ਇਸ ਲਈ ਆਈ ਹੈ, ਸਾਡੇ ਜ਼ਖਮਾਂ ਤੇ ਮਲਮ ਬਣ ਕੇ ਲੱਗਣ ਲਈ ਇਹ ਬਾਣੀ ਆਈ ਹੈ। ਔਰ ਧਿਆਨ ਦਿਓ, ਇਹ ਕੇਵਲ ਸਤਿਗੁਰਾਂ ਨੇ ਉਚਾਰੀ ਹੋਈ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨਹੁ। ਗੁਰਾਂ ਦੇ ਬਚਨਾਂ ਨੂੰ ਹੀ ਬਾਣੀ ਸਮਝਣਾ ਹੈ, ਹੋਰ ਕਿਸੇ ਦੇ ਬਚਨਾਂ ਨੂੰ ਨਹੀਂ। ਮੇਰੇ ਵਰਗਾ ਕੋਈ ਕਵਿਤਾ ਲਿਖਣੀ ਸਿੱਖ ਲਵੇ, ਚਾਰ ਬੰਦੇ ਪਿੱਛੇ ਲੱਗ ਤੁਰਨ ਤੇ ਕੱਲ ਨੂੰ ਦੇਹਧਾਰੀ ਗੁਰੂ ਬਣ ਕੇ ਬਹਿ ਜਾਵੇ, ਜੀ ਬਾਈ ਨੇ ਬਾਣੀ ਉਚਾਰੀ ਹੈ, ਝੱਖਾਂ ਹੀ ਨੇ, ਇਹਦੇ ਵਿੱਚ ਸੱਚਾਈ ਕੋਈ ਨਹੀਂ। ਇਹ ਅੱਜ ਕੱਲ ਜਿਹੜੇ ਗੁਰੂ ਬਣ ਕੇ ਬੈਠੇ ਨੇ, ਪੁੱਛਿਓ ਸਾਡੇ ਲਈ ਤੱਤੀ ਤਵੀ ਤੇ ਬਹਿ ਸਕਦੇ ਜੇ? ਸਾਡੇ ਲਈ ਘਰ ਦੇ ਚਾਰ ਦੀਵੇ ਬੁਝਾ ਸਕਦੇ ਜੇ, ਜਿਵੇਂ ਕਲਗੀਧਰ ਨੇ ਬੁਝਾਏ ਨੇ? ਇਹ ਨਹੀਂ ਕਰ ਸਕਦੇ। ਇਹ ਗੱਲਾਂ ਜਿੰਨੀਆਂ ਮਰਜ਼ੀ ਕਰ ਲੈਣ, ਇਹਨਾਂ ਦੇ ਜਿਹੜੀਆਂ ਗੱਲਾਂ ਨੇ ਉਹ ਝੱਖਾਂ ਹੀ ਨੇ, ਹੋਰ ਕੱਖ ਨਹੀਂ। ਕੇਵਲ ਦਸ ਪਾਤਸ਼ਾਹੀਆਂ ਦੇ ਮੁਖਾਰਬਿੰਦ ਭਗਤਾਂ ਸਤਪੁਰਸ਼ਾਂ, ਜਿਨ੍ਹਾਂ ਨੂੰ ਪ੍ਰਵਾਨਗੀ ਗੁਰੂ ਅਰਜਨ ਨੇ ਦਿੱਤੀ ਹੈ, ਉਹਨਾਂ ਦੇ ਮੁਖਾਰਬਿੰਦ ਤੋਂ ਜਿਹੜੇ ਨਿਕਲੇ ਹੋਏ ਬਚਨ ਨੇ, ਉਹ ਬਾਣੀ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨਹੁ, ਇਉ ਆਤਮ ਰਾਮੈ ਲੀਨਾ ਹੈ। ਜੇ ਮੰਨੋਗੇ ਆਤਮ ਨੂੰ ਚੀਨ ਲਓਗੇ, ਆਤਮਾ 'ਚ ਪਰਮਾਤਮਾ 'ਚ ਅਭੇਦ ਹੋ ਜਾਓਗੇ।